ਬੰਦੇ ਕੋਲੇ ਕਦੇ ਤੀਹ ਕਿੱਲੇ ਜ਼ਮੀਨ ਹੁੰਦੀ ਸੀ ਤੇ ਅੱਜ ਸਿਰਫ ਦੋ ਕਿੱਲੇ ਜ਼ਮੀਨ ਰਹਿ ਗਈ। ਅਠਾਈ ਕਿੱਲੇ ਜ਼ਮੀਨ ਕਿਵੇਂ ਵਿਕੀ, ਉਸ ਜ਼ਮੀਨ ਦਾ ਕੀ ਬਣਿਆ? ਅਲੀਸ਼ਾਨ ਕੋਠੀ ਵੇਚੀ, ਅੱਜ ਸਿਰਫ ਦੋ ਕਮਰਿਆਂ ਦਾ ਘਰ ਰਹਿ ਗਿਆ। ਅੱਜ ਉਹਨਾਂ ਦਾ ਜਿਹੜਾ ਪੁੱਤ ਆ ਉਹ ਪੰਦਰਾਂ ਹਜ਼ਾਰ ਰੁਪਏ ਤੇ ਨੌਕਰੀ ਕਰਦਾ। ਕਦੇ ਉਹਨਾਂ ਦੇ ਘਰਾਂ ਦੇ ਵਿੱਚ ਨੌਕਰ ਚਾਕਰ ਹੁੰਦੇ ਸੀਗੇ, ਨੌਕਰਾਣੀਆਂ ਹੁੰਦੀਆਂ ਸੀਗੀਆਂ, ਚੰਗੀਆਂ ਗੱਡੀਆਂ ਹੁੰਦੀਆਂ ਸੀਗੀਆਂ, ਬੁਲਟ ਮੋਟਰਸਾਈਕਲ ਹੁੰਦੇ ਸੀ, ਪਰ ਅੱਜ ਉਹਨਾਂ ਦੇ ਘਰੇ ਇੱਕ ਟੁੱਟਾ ਜਿਹਾ ਮੋਟਰਸਾਈਕਲ ਰਹਿ ਗਿਆ। ਇੱਕ ਔਰਤ ਨੇ ਰਾਜੇ ਬੰਦੇ ਨੂੰ ਨੰਗ ਕਰਤਾ, ਮਲੰਗ ਕਰਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦਾ ਨਾਮ ਹੈਗਾ ਜਸਵੀਰ ਸਿੰਘ। ਜਿਹੜਾ ਬਾਈ ਜਸਵੀਰ ਸੀਗਾ, ਬਾਈ ਦੇ ਪਿਓ ਨੂੰ ਤੀਹ ਕਿੱਲੇ ਜ਼ਮੀਨ ਆਉਂਦੀ ਸੀਗੀ। ਜਦੋਂ ਬਾਈ ਦਾ ਦਾਦਾ ਆਪਦੇ ਭਰਾਵਾਂ ਨਾਲੋਂ ਅੱਡ ਹੋਇਆ ਸੀਗਾ ਤੇ ਬਾਈ ਜਸਵੀਰ ਦੇ ਦਾਦੇ ਨੂੰ ਸਾਂਝੇ ਘਰ ਵਿੱਚੋਂ ਵੀਹ ਕਿੱਲੇ ਵੰਡ ਚ ਆਏ ਸੀਗੇ, ਤੇ ਬਾਈ ਦੇ ਦਾਦੇ ਨੇ ਇੰਨੀ ਕੁ ਮਿਹਨਤ ਕਰੀ ਬਈ ਦਸ ਕਿੱਲੇ ਜ਼ਮੀਨ ਨਾਲ ਹੋਰ ਬਣਾ ਲਈ, ਟੋਟਲ ਤੀਹ ਕਿੱਲੇ ਹੋ ਗਈ। ਜਿਹੜਾ ਬਾਈ ਦਾ ਪਿਓ ਸੀਗਾ ਉਹ ਕੱਲਾ ਕੱਲਾ ਸੀਗਾ, ਨਾ ਕੋਈ ਬਾਈ ਦਾ ਹੋਰ ਤਾਇਆ, ਨਾ ਕੋਈ ਚਾਚਾ, ਨਾ ਕੋਈ ਭੂਆ। ਚਲੋ ਜੀ, ਬਾਈ ਦੇ ਦਾਦੇ ਨੇ ਬਾਈ ਦੇ ਪਿਓ ਨੂੰ ਬੜੇ ਰੀਝਾਂ ਚਾਵਾਂ ਤੇ ਲਾਡਾਂ ਨਾਲ ਪਾਲਿਆ, ਕਿਉਂਕਿ ਕੱਲਾ ਕੱਲਾ ਸੀ, ਤੀਹ ਕਿੱਲੇ ਜ਼ਮੀਨ ਸੀਗੀ। ਚਲੋ ਜੀ, ਬਾਈ ਕਹਿੰਦਾ ਵੀ ਉਸ ਤੋਂ ਬਾਅਦ ਮੇਰੇ ਪਿਓ ਦਾ ਕਹਿੰਦਾ ਵਿਆਹ ਹੋ ਗਿਆ। ਕਹਿੰਦਾ ਜਿਹੜੇ ਮੇਰੇ ਨਾਨਕੇ ਸੀਗੇ, ਕਹਿੰਦਾ ਬਾਈ ਉਹ ਤਾਂ ਐਡੇ ਕੁ ਫੁਕਰੇ, ਐਡੇ ਕੁ ਫੁਕਰੇ ਵੀ ਗੱਲਾਂ ਹੀ ਛੱਡ ਦਿਓ ਜਮਾ। ਕਹਿੰਦਾ ਉਹ ਕੰਮ ਨੂੰ ਨਹੀਂ ਸੀ ਹੱਥ ਲਾਉਂਦੇ। ਕਹਿੰਦਾ ਮੇਰੇ ਤਿੰਨ ਮਾਮੇ ਸੀ, ਤਿੰਨਾਂ ਕੋਲੇ ਸੱਠ ਕਿੱਲੇ ਜ਼ਮੀਨ ਸੀਗੀ। ਕਹਿੰਦਾ ਚੰਗੀ ਮੋਟੀ ਫੀਮ ਖਾਂਦੇ ਸੀ, ਤੜਕੇ ਚਿੱਟੇ ਕੁੜਤੇ ਪਜਾਮੇ ਪਾ ਲਿਆ ਕਰਨ, ਕਦੇ ਕਿਹੜੇ ਲੀਡਰ ਨਾਲ ਚੜ੍ਹ ਜਾ ਕਰਨ, ਕਦੇ ਕਿਹੜੇ ਲੀਡਰ ਨਾਲ। ਕਹਿੰਦਾ ਰਾਜਨੀਤੀ 'ਚ ਪੂਰਾ ਪੈਰ ਰੱਖਦੇ ਸੀਗੇ। ਹੁਣ ਜਿਹੜੀ ਮੇਰੀ ਮਾਂ ਸੀਗੀ, ਕਹਿੰਦਾ ਹੁਣ ਉਹ ਵੀ ਉਹੋ ਜਿਹੇ ਮਾਹੌਲ 'ਚ ਜੰਮੀ ਪਲੀ ਸੀ, ਕਹਿੰਦਾ ਉਹ ਵੀ ਪੂਰੀ ਫੁਕਰੀ। ਕਹਿੰਦਾ ਕਹਿੰਦਾ ਮੇਰੇ ਪਿਓ ਦੇ ਵਿਆਹ ਤੋਂ ਬਾਅਦ ਮਹੀਨਾ ਕੁ ਕਹਿੰਦਾ ਮੇਰੀ ਮਾਂ ਨੇ ਔਖੀ ਸੌਖੀ ਰੋਟੀ ਪਾਣੀ ਕੀਤਾ ਤੇ ਮਹੀਨੇ ਕੁ ਬਾਅਦ ਮੇਰੇ ਪਿਓ ਨੂੰ ਕਹਿੰਦੀ ਵੀ ਮੈਂ ਤਾਂ ਪੇਕਿਆਂ ਘਰੇ ਕਦੇ ਕੌਲੀ ਚੱਕ ਕੇ ਨਹੀਂ ਸੀ ਇੱਧਰ ਉੱਧਰ ਧਰੀ, ਵੀ ਭਾਈ ਮੇਥੋਂ ਰੋਟੀਆਂ ਨਹੀਂ ਪੱਕਦੀਆਂ, ਮੇਥੋਂ ਤੜਕੇ ਉੱਠ ਕੇ ਚਾਹ ਚੂਹ ਨਹੀਂ ਬਣਦੀ, ਮੇਥੋਂ ਝਾੜੂ ਪੋਚਾ ਨਹੀਂ ਹੁੰਦਾ, ਮੈਂ ਤਾਂ ਆਰਾਮ ਨਾਲ ਉੱਠਿਆ ਕਰੂੰਗੀ ਅੱਠ ਨੌ ਵਜੇ ਤੇ ਤੁਸੀਂ ਭਾਈ ਨੌਕਰਾਣੀ ਰੱਖ ਲਓ। ਹੁਣ ਕਹਿੰਦਾ ਮੇਰਾ ਪਿਓ ਸੋਚੇ ਵੀ ਮੈਂ ਹੁਣ ਕੀ ਕਰਾਂ। ਕਹਿੰਦਾ ਚਲੋ ਜੀ, ਮੇਰੀ ਦਾਦੀ ਕੋਲੇ ਗੱਲ ਗਈ। ਮੇਰੇ ਪਿਓ ਨੇ ਮੇਰੀ ਦਾਦੀ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਨੌਕਰਾਣੀ ਦੀ ਗੱਲ ਹੁੰਦੀ ਪਈ ਹੈ ਘਰ ਦੇ ਵਿੱਚ। ਕਹਿੰਦਾ ਮੇਰੀ ਦਾਦੀ ਥੋੜ੍ਹੀ ਗਰਮ ਸੁਭਾਅ ਦੀ ਸੀ। ਕਹਿੰਦਾ ਮੇਰੀ ਦਾਦੀ ਨੇ ਸੋਚਿਆ ਵੀ ਮੈਂ ਤਾਂ ਤੜਕੇ ਚਾਰ ਚਾਰ ਵਜੇ ਉੱਠ ਕੇ ਧਾਰਾਂ ਵੀ ਕੱਢ ਲੈਂਦੀ ਸੀ, ਮੈਂ ਤਾਂ ਗੋਹਾ ਵੀ ਆਪ ਸਿੱਟਦੀ ਰਹੀ ਹਾਂ, ਵੀ ਮੈਂ ਤਾਂ ਇਸ ਘਰ ਨੂੰ ਇੱਕ ਰੁਪਈਆ ਰੁਪਈਆ ਜੋੜ ਕੇ ਬਣਾਇਆ ਤੇ ਅੱਜ ਇਹ ਨੌ ਰਾਣੀ ਆ ਗਈ ਹੈ ਤੇ ਇਹ ਹੁਣ ਨੌਕਰਾਣੀਆਂ ਭਾਲਦੀ ਹੈ। ਕਹਿੰਦਾ ਚਲੋ ਜੀ, ਮੇਰੀ ਦਾਦੀ ਨੇ ਸਿਆਣਪ ਵਰਤੀ ਵੀ ਕੱਲਾ ਕੱਲਾ ਮੇਰਾ ਪੁੱਤ ਆ, ਉਹ ਗੱਲ ਨਾ ਹੋਵੇ ਕਿਤੇ ਮਾੜੀ ਜੀ ਗੱਲ ਤੇ ਘਰ ਉੱਜੜ ਜੇ, ਹਨਾ, ਵੀ ਪਿੰਡ 'ਚ ਬਦਨਾਮੀ ਬਾਹਲੀ ਹੋ ਜਾਊਗੀ। ਕਿਉਂਕਿ ਉਸ ਟਾਈਮ ਤੇ ਜਦੋਂ ਤਲਾਕ ਹੁੰਦਾ ਸੀ ਨਾ, ਤਾਂ ਉਸ ਟਾਈਮ ਤੇ ਗੱਲ ਤਲਾਕ ਵਾਲੀ ਬਾਹਲੀ ਵੱਡੀ ਹੁੰਦੀ ਸੀ ਬਈ। ਹੁਣ ਤਾਂ ਲੋਕੀ ਤਲਾਕ ਨੂੰ ਬਸ ਖੇਡ ਸਮਝੀ ਫਿਰਦੇ ਆ। ਕਹਿੰਦਾ ਚਲੋ ਜੀ, ਮੇਰੀ ਦਾਦੀ ਕਹਿੰਦੀ ਨੌਕਰਾਣੀ ਰੱਖ ਲਓ। ਮੇਰੇ ਪਿਓ ਨੇ ਕਹਿੰਦਾ ਮੇਰੀ ਮਾਂ ਨੂੰ ਨੌਕਰਾਣੀ ਰੱਖਤੀ। ਕਹਿੰਦਾ ਉਸ ਸਮੇਂ ਦੇ ਵਿੱਚ ਪਹਿਲੀ ਨੌਕਰਾਣੀ ਸਾਡੇ ਘਰ ਦੇ ਵਿੱਚ ਸੀਗੀ, ਨਹੀਂ ਤੇ ਸਾਰੇ ਪਿੰਡ 'ਚ ਕਿਸੇ ਦੇ ਘਰੇ ਨੌਕਰਾਣੀ ਨਹੀਂ ਲੱਗੀ ਸੀ ਜਿਹੜੀ ਰੋਟੀ ਪਾਣੀ ਪਕਾਉਣ ਵਾਸਤੇ, ਕੱਪੜੇ ਧੋਣ ਵਾਸਤੇ ਰੱਖੀ ਹੋਵੇ, ਚਾਹ ਬਣਾਉਣ ਵਾਸਤੇ ਰੱਖੀ ਹੋਵੇ। ਕਹਿੰਦਾ ਉਸ ਗੱਲ ਦੇ ਚਰਚੇ ਸਾਰੇ ਪਿੰਡ 'ਚ ਹੋਏ ਯਾਰ ਵੀ ਫਲਾਣੇ ਨੇ ਆਪਣੀ ਘਰ ਵਾਲੀ ਨੂੰ ਨੌਕਰਾਣੀ ਰੱਖ ਕੇ ਦਿੱਤੀ ਹੈ। ਕਹਿੰਦਾ ਜਿਹੜੀ ਮੇਰੇ ਹੋਰ ਸ਼ਰੀਕੇ 'ਚੋਂ ਚਾਚੀਆਂ ਤਾਈਆਂ ਸੀ, ਕਹਿੰਦਾ ਵੀ ਉਹ ਸਾਰੀਆਂ ਆਪ ਕੰਮ ਕਰਦੀਆਂ ਸੀਗੀਆਂ, ਉਹ ਤਾਂ ਗੋਹਾ ਵੀ ਸਿੱਟ ਲੈਂਦੀਆਂ ਸੀ, ਧਾਰਾਂ ਵੀ ਕੱਢਦੀਆਂ, ਸਾਰੇ ਕੰਮ ਆਪ ਕਰਦੀਆਂ ਸੀਗੀਆਂ। ਕਹਿੰਦਾ ਮੇਰੀ ਮਾਂ ਨੇ ਟੌਰ ਨਾਲ ਅੱਠ ਨੌ ਵਜੇ ਉੱਠਿਆ ਕਰਨਾ, ਕਹਿੰਦਾ ਚਾਹ ਵੀ ਤੜਕੇ ਨੌਕਰਾਣੀ ਨੇ ਬਣਾਇਆ ਕਰਨੀ, ਲੀੜੇ ਕੱਪੜੇ ਉਹਨੇ ਧੋਇਆ ਕਰਨੇ, ਰੋਟੀ ਪਾਣੀ ਦੇ ਟੂ ਜ਼ੈਡ ਸਾਰਾ ਕੰਮ ਕਹਿੰਦਾ ਨੌਕਰਾਣੀ ਨੇ ਕਰਿਆ ਕਰਨਾ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕਹਿੰਦਾ ਮੇਰਾ ਜਨਮ ਹੋਇਆ। ਕਹਿੰਦਾ ਜਦੋਂ ਮੈਂ ਚਾਰਾਂ ਕੁ ਸਾਲਾਂ ਦਾ ਹੋਇਆ ਤੇ ਕਹਿੰਦਾ ਉਸ ਟਾਈਮ ਤੇ ਜਾ ਕੇ ਮੈਨੂੰ ਪਤਾ ਲੱਗਦਾ ਵੀ ਜਿਹੜੇ ਮੇਰੇ ਦਾਦਾ ਦਾਦੀ ਆ ਉਹ ਦੁਨੀਆ ਤੋਂ ਚਲੇ ਗਏ ਆ, ਵੀ ਨਹੀਂ ਹੈਗੇ। ਕਹਿੰਦਾ ਉਹ ਮੈਂ ਬਾਅਦ ਚ ਉਹਨਾਂ ਦੀਆਂ ਫੋਟੋਆਂ ਫਾਟਾਂ ਵੀ ਦੇਖੀਆਂ ਵੀ ਆਹ ਮੇਰਾ ਦਾਦਾ ਤੇ ਆਹ ਮੇਰੀ ਦਾਦੀ ਹੈ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਮੇਰੇ ਮਾਂ ਪਿਓ ਨੇ ਕਹਿੰਦਾ ਮੈਨੂੰ ਜਿਹੜਾ ਸ਼ਹਿਰ ਦੇ ਵਿੱਚੋਂ ਸਭ ਤੋਂ ਟੌਪ ਦਾ ਸਕੂਲ ਸੀਗਾ ਉਹਦੇ 'ਚ ਪੜ੍ਹਨ ਲਈ ਪਾਤਾ। ਕਹਿੰਦਾ ਚਲੋ ਜੀ ਸਮਾਂ ਲੰਘਿਆ, ਮੈਂ ਵੀ ਥੋੜ੍ਹਾ ਥੋੜ੍ਹਾ ਵੱਡਾ ਹੁੰਦਾ ਗਿਆ ਨਾਲ ਨਾਲ ਸਮੇਂ ਦੇ। ਕਹਿੰਦਾ ਮੈਂ ਆਪਦੇ ਘਰ 'ਚ ਕੀ ਦੇਖਦਾ ਵੀ ਜਿਹੜੀ ਮੇਰੀ ਮਾਂ ਆ ਉਹ ਆਏ ਮਹੀਨੇ ਕਹਿੰਦਾ ਨਾਨਕੇ ਜਾਇਆ ਕਰੇ। ਸਾਡੇ ਘਰ ਦੀਆਂ ਨਿੱਕੀ ਨਿੱਕੀ ਗੱਲ ਦਾ ਮੇਰੇ ਮਾਮਿਆਂ ਨੂੰ ਪਤਾ ਹੁੰਦਾ ਸੀ ਤੇ ਕਹਿੰਦਾ ਮੇਰੇ ਮਾਮਿਆਂ ਦੀ ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਬਹੁਤ ਹੁੰਦੀ ਸੀ। ਇੱਥੋਂ ਤੱਕ ਕਿ ਜੇ ਪੰਜਾਂ ਰੁਪਈਆਂ ਦੀ ਚੀਜ਼ ਵੀ ਲਿਆਉਣੀ ਹੁੰਦੀ ਸੀ ਤਾਂ ਪਹਿਲਾਂ ਮੇਰੇ ਮਾਮਿਆਂ ਨੂੰ ਪੁੱਛਿਆ ਜਾਂਦਾ ਸੀਗਾ। ਕਹਿੰਦੀ ਮੇਰੀ ਮਾਂ ਪੇਕਿਆਂ ਦਾ ਮੋਹ ਵੀ ਬਾਹਲਾ ਜ਼ਿਆਦਾ ਕਰਦੀ ਸੀਗੀ। ਕਹਿੰਦਾ ਮੇਰੀ ਮਾਂ ਨੇ ਮਹੀਨੇ 'ਚ ਘੱਟੋ ਘੱਟ ਵੀਹ ਵਾਰੀ ਸ਼ਹਿਰ ਜਾਣਾ ਹੁੰਦਾ ਸੀਗਾ, ਕਦੇ ਕਿਹੜਾ ਸੂਟ ਲੈ ਆਉਣਾ, ਕਦੇ ਕਿਹੜਾ ਸੂਟ ਲੈ ਆਉਣਾ। ਕਹਿੰਦਾ ਮੇਰੀ ਮਾਂ ਵੱਲ ਵੇਖ ਵੇਖ ਕੇ ਹੌਲੀ ਹੌਲੀ ਮੇਰਾ ਪਿਓ ਵੀ ਉਹੋ ਜਿਹਾ ਹੋ ਗਿਆ, ਕਿਉਂਕਿ ਮੇਰਾ ਦਾਦਾ ਵੀ ਮਰ ਗਿਆ, ਦਾਦੀ ਮਰ ਗਈ, ਘਰੇ ਕੋਈ ਰੋਕਣ ਟੋਕਣ ਵਾਲਾ ਕਹਿੰਦਾ ਰਿਹਾ ਨਹੀਂ ਗਾ। ਕਹਿੰਦਾ ਚਲੋ ਜੀ ਮੇਰੇ ਪਿਓ ਨੇ ਵੀ ਕਦੇ ਕਿਹੜੇ ਕੁੜਤੇ ਪਜਾਮੇ ਦਾ ਕੱਪੜਾ ਲਿਆ ਕਰਨਾ, ਕਦੀ ਕਿਹੜੀ ਪੈਂਟ ਸ਼ਰਟ ਸਵਾ ਲਿਆ ਕਰਨੀ, ਕਦੇ ਕਿਹੜੇ ਕੁੜਤੇ ਪਜਾਮੇ ਸਵਾ ਲਿਆ ਕਰਨੇ। ਕਹਿੰਦਾ ਉਹਨੂੰ ਵੀ ਮੇਰੀ ਮਾਂ ਵਾਲਾ ਰੰਗ ਚੜ੍ਹ ਗਿਆ। ਕਹਿੰਦਾ ਇਹ ਗੱਲ ਮੈਂ ਅੱਖਾਂ ਨਾਲ ਆਪ ਦੇਖੀ ਹੈ ਕਿ ਮੇਰੀ ਮਾਂ ਮਹੀਨੇ ਚੋਂ ਦਸ ਦਿਨ ਰੋਟੀ ਬਾਹਰੋਂ ਹੋਟਲਾਂ ਤੋਂ ਖਾਂਦੀ ਹੁੰਦੀ ਸੀ। ਕਦੇ ਰੋਟੀ ਪੈਕ ਕਰਕੇ ਸਾਡੇ ਘਰੇ ਆਉਂਦੀ ਹੁੰਦੀ ਸੀ, ਕਦੇ ਮੇਰੀ ਮਾਂ ਕਹਿੰਦਾ ਰੋਟੀ ਖਾਣ ਜਾਂਦੀ ਹੁੰਦੀ ਸੀਗੀ। ਕਹਿੰਦਾ ਫਿਰ ਜਦੋਂ ਮੈਂ ਅੱਠਾਂ ਕੁ ਸਾਲਾਂ ਦਾ ਹੁੰਨਾ ਉਦੋਂ ਮੇਰਾ ਪਿਓ ਕਹਿੰਦਾ ਨਵੀਂ ਗੱਡੀ ਕਢਾ ਕੇ ਲਿਆਉਂਦਾ। ਕਹਿੰਦਾ ਉਸ ਟਾਈਮ ਤੇ ਸਾਡੇ ਪਿੰਡ 'ਚ ਪਹਿਲੀ ਗੱਡੀ ਸਾਡੇ ਘਰੇ ਆਈ ਸੀਗੀ, ਨਹੀਂ ਤੇ ਸਾਡੇ ਪਿੰਡ ਸੱਤਰ ਕਿੱਲਿਆਂ ਵਾਲਾ ਘਰ ਵੀ ਸੀ, ਅੱਸੀ ਕਿੱਲਿਆਂ ਵਾਲਾ ਘਰ ਵੀ ਸੀ, ਉਹਨਾਂ ਘਰੇ ਕਹਿੰਦਾ ਗੱਡੀ ਨਹੀਂ ਹੁੰਦੀ ਸੀਗੀ। ਕਹਿੰਦਾ ਉਦੋਂ ਵੀ ਪਿੰਡ 'ਚ ਚਰਚੇ ਹੋਏ, ਯਾਰ ਫਲਾਣਾ ਫਲਾਣੀ ਗੱਡੀ ਕਢਾ ਕੇ ਲਿਆਇਆ। ਕਹਿੰਦਾ ਵੀ ਜਿਵੇਂ ਜਿਵੇਂ ਮੈਂ ਸੁਰਤ ਸੰਭਲੀ ਹੌਲੀ ਹੌਲੀ ਫਿਰ ਮੈਂ ਵੀ ਮਾਂ ਪਿਓ ਦੇ ਪੈਰਾਂ ਤੇ ਪੈਰ ਧਰਨ ਲੱਗ ਗਿਆ, ਕਿਉਂਕਿ ਕਹਿੰਦਾ ਮੈਂ ਤਾਂ ਜਵਾਕ ਸੀਗਾ, ਹੁਣ ਜਿਹੜਾ ਮੈਂ ਮਾਹੌਲ 'ਚ ਘਰ 'ਚ ਦੇਖਿਆ ਸੀਗਾ ਉਸ ਮਾਹੌਲ ਦਾ ਰੰਗ ਤਾਂ ਜਵਾਕ ਨੂੰ ਚੜ੍ਹਨਾ ਹੀ ਹੁੰਦਾ। ਕਹਿੰਦਾ ਚਲੋ ਜੀ ਮੇਰੀ ਮਾਂ ਨੇ ਮੈਨੂੰ ਬ੍ਰਾਂਡ ਦੀਆਂ ਪੈਂਟਾਂ ਲੈ ਕੇ ਦੇਣੀਆਂ ਸ਼ੁਰੂ ਕਰਤੀਆਂ, ਬ੍ਰਾਂਡ ਦੀਆਂ ਸ਼ਰਟਾਂ, ਬ੍ਰਾਂਡ ਦੇ ਸ਼ੂਜ਼। ਓਨੇ ਟਾਈਮ ਨੂੰ ਦਸਵੀਂ ਕਰ ਗਿਆ, ਮੇਰੇ ਪਿਓ ਨੇ ਕਹਿੰਦਾ ਮੈਨੂੰ ਬੁਲਟ ਲੈ ਤਾ। ਜਦੋਂ ਮੇਰੇ ਥੱਲੇ ਬੁਲਟ ਆ ਗਿਆ ਕਹਿੰਦਾ ਫਿਰ ਬਈ ਮੈਂ ਵੀ ਖੁੱਲ੍ਹੇ ਖਰਚੇ ਕਰਨ ਲੱਗ ਗਿਆ। ਕਹਿੰਦਾ ਹੁਣ ਮੇਰੀ ਨਿਆਣੀ ਮੱਤ, ਮੈਨੂੰ ਇਹ ਨਹੀਂ ਸੀ ਪਤਾ ਵੀ ਯਾਰ ਇਹ ਪੈਸਾ ਆ ਕਿੱਥੋਂ ਰਿਹਾ ਹੈ। ਹੁਣ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਸੀ, ਕਿਉਂਕਿ ਮੈਂ ਹੁਣ ਨਿੱਕੇ ਲਾਈ ਘਰ 'ਚ ਕੁਛ ਦੇਖਿਆ ਵੀ ਖੁੱਲ੍ਹਾ ਖਰਚਾ, ਨੌਕਰ ਚਾਕਰ, ਗੱਡੀ, ਬੁਲਟ, ਸਭ ਕੁਛ ਮੈਂ ਕਹਿੰਦਾ ਦੇਖਿਆ, ਐਸ਼ੋ ਆਰਾਮ ਪੂਰੀ ਦੇਖੀ। ਕਹਿੰਦਾ ਕਹਿੰਦਾ ਹੁਣ ਮੈਨੂੰ ਤਾਂ ਐਂ ਲੱਗਦਾ ਸੀ ਵੀ ਸਾਡੇ ਘਰੇ ਜੰਨਤ ਹੀ ਆ। ਕਹਿੰਦਾ ਚਲੋ ਜੀ ਮੈਂ ਗੱਭਰੂ ਹੋ ਗਿਆ। ਕਹਿੰਦਾ ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਪੈਸਾ ਆ ਕਿੱਥੋਂ ਰਿਹਾ। ਕਹਿੰਦਾ ਹੁਣ ਪੈਸਾ ਕਿੱਥੋਂ ਆ ਰਿਹਾ ਸੀਗਾ? ਕਦੇ ਮੇਰਾ ਪਿਓ ਅੱਧਾ ਕਿੱਲਾ ਵੇਚ ਦਿਆ ਕਰੇ, ਕਦੇ ਦੋ ਕਨਾਲਾਂ ਵੇਚ ਦਿਆ ਕਰੇ, ਕਦੇ ਛੇ ਕਨਾਲਾਂ ਵੇਚ ਦਿਆ ਕਰੇ, ਕਦੇ ਕਿੱਲਾ ਵੇਚ ਦਿਆ ਕਰੇ। ਕਹਿੰਦਾ ਮੇਰੇ ਪਿਓ ਨੇ ਹੌਲੀ ਹੌਲੀ ਜ਼ਮੀਨ ਤੇ ਹੱਥ ਧਰ ਲਿਆ। ਜ਼ਮੀਨ ਵੇਚਦਿਆਂ ਵੇਚਦਿਆਂ ਕਰਦਿਆਂ ਕਰਦਿਆਂ ਕਹਿੰਦਾ ਜਦੋਂ ਤੱਕ ਮੇਰੇ ਵਿਆਹ ਦੀ ਵਾਰੀ ਆਈ, ਕਹਿੰਦਾ ਉਦੋਂ ਤੱਕ ਸਾਡੀ ਵੀਹ ਕਿੱਲੇ ਜ਼ਮੀਨ ਵਿਕ ਚੁੱਕੀ ਸੀ। ਕਾਹਦੇ 'ਚ? ਐਸ਼ ਪ੍ਰਸਤੀ 'ਚ, ਲੀੜੇ ਕੱਪੜਿਆਂ 'ਚ, ਹੋਟਲਾਂ 'ਚ ਖਾਣਾ ਖਾਣ 'ਚ। ਕਹਿੰਦਾ ਮੇਰੀ ਮਾਂ ਐਡੀ ਕੁ ਖਰਚੀਲੀ, ਉਹੋ ਜਿਹਾ ਮੇਰੇ ਪਿੱਛੇ ਮੇਰਾ ਪਿਓ ਲੱਗ ਗਿਆ। ਕਹਿੰਦਾ ਵੀਹ ਕਿੱਲੇ ਜ਼ਮੀਨ ਖਾ ਗਏ ਭਰਾਵਾ। ਕਹਿੰਦਾ ਚਲੋ ਜੀ ਮੈਨੂੰ ਰਿਸ਼ਤਾ ਹੋਇਆ। ਕਹਿੰਦਾ ਫਿਰ ਉੱਥੇ ਮੇਰੀ ਮਾਂ ਨੇ ਝੂਠ ਮਾਰਿਆ ਕਿ ਮੇਰੇ ਪੁੱਤ ਨੂੰ ਪੰਦਰਾਂ ਕਿੱਲੇ ਜ਼ਮੀਨ ਆਉਂਦੀ ਹੈ। ਕਹਿੰਦਾ ਚਲੋ ਜੀ ਹੁਣ ਸਾਡੀ ਪਿੰਡ 'ਚ ਠੁੱਕ ਬਾਹਲੀ ਬਣੀ ਹੋਈ ਸੀਗੀ, ਕੁੜੀ ਵਾਲਿਆਂ ਨੇ ਕੋਠੀ ਕਾਠੀ ਦੇ ਕੇ ਭੱਜ ਕੇ ਰਿਸ਼ਤਾ ਕਰਤਾ। ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ। ਕਹਿੰਦਾ ਵਿਆਹ ਤੋਂ ਬਾਅਦ ਮੇਰੀ ਘਰਵਾਲੀ ਨੂੰ ਪਤਾ ਲੱਗ ਗਿਆ ਵੀ ਜ਼ਮੀਨ ਤਾਂ ਦਸ ਕਿੱਲੇ ਆ। ਕਹਿੰਦਾ ਫਿਰ ਮੇਰੀ ਘਰਵਾਲੀ ਸਿਆਣੀ ਸੀ, ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਮੈਂ ਦਸ ਕਿੱਲੇ ਤੇ ਗੁਜ਼ਾਰਾ ਕਰ ਲੂੰਗੀ, ਦਸ ਕਿੱਲੇ ਜ਼ਮੀਨ ਬਹੁਤ ਹੁੰਦੀ ਆ, ਵੀ ਜਦੋਂ ਹੁਣ ਵਿਆਹ ਹੀ ਹੋ ਗਿਆ ਹੁਣ ਕੀ ਹੋ ਸਕਦਾ। ਕਹਿੰਦਾ ਉਸ ਤੋਂ ਬਾਅਦ ਮੇਰੇ ਪਿਓ ਨੇ ਕੀ ਕੀਤਾ, ਉਹ ਪਿੰਡ ਵਾਲੀ ਕਹਿੰਦਾ ਸਾਡੀ ਦਸ ਕਿੱਲੇ ਜ਼ਮੀਨ ਵੇਚਤੀ। ਦਸ ਕਿੱਲੇ ਜ਼ਮੀਨ ਵਿੱਚ ਕਹਿੰਦਾ ਪਿੰਡ ਤੋਂ ਪੰਦਰਾਂ ਵੀਹ ਕਿਲੋਮੀਟਰ ਦੂਰੀ ਤੇ ਜ਼ਮੀਨ ਲੈ ਲਈ। ਉਹ ਤਾਂ ਬਰਾਨੀ ਜ਼ਮੀਨ ਸੀ, ਨਰਮੇ ਵਾਲੀ, ਥੱਲੇ ਪਾਣੀ ਵੀ ਕੌੜਾ। ਕਹਿੰਦਾ ਉੱਥੇ ਵੀ ਚੱਜ ਤੂੰ ਨਾ ਫਸਲ ਫੁਸਲ ਕਹਿੰਦਾ ਭਰਾਵਾ ਹੋਈ ਨਾ। ਕਹਿੰਦਾ ਉਸ ਤੋਂ ਬਾਅਦ ਉੱਥੋਂ ਫਿਰ ਜ਼ਮੀਨ ਵੇਚ ਕੇ ਫਿਰ ਕਹਿੰਦਾ ਛੇ ਕਿੱਲੇ ਫਿਰ ਪਿੰਡ 'ਚ ਲੈ ਲਈ। ਕਹਿੰਦਾ ਕਿੱਥੋਂ ਦਸ ਵੇਚ ਕੇ ਪੰਦਰਾਂ ਬਣਾ ਲਈ, ਪੰਦਰਾਂ ਵੇਚ ਕੇ ਫਿਰ ਛੇ ਕਿੱਲੇ ਰਹਿ ਗਈ। ਕਹਿੰਦਾ ਹੁਣ ਭਰਾਵਾ ਛੇ ਕਿੱਲੇ ਜ਼ਮੀਨ ਰਹਿ ਗਈ ਤੇ ਛੇ ਕਿੱਲਿਆਂ ਤੇ ਕਹਿੰਦਾ ਨੱਕੋ ਨੱਕ ਕਰਜ਼ਾ, ਬੈਂਕਾਂ ਤੋਂ ਲਿਮਟਾਂ ਲਈਆਂ ਹੋਈਆਂ, ਬੈਂਕਾਂ ਤੋਂ ਡਬਲ ਡਬਲ ਲੋਨ ਹੋਏ। ਇੱਥੋਂ ਤੱਕ ਕਹਿੰਦਾ ਜਿਹੜੀ ਸਾਡੀ ਕੋਠੀ ਸੀ ਪਿੰਡ 'ਚ, ਉਹ 'ਤੇ ਵੀ ਲੋਨ ਹੋਇਆ ਹੋਇਆ ਸੀਗਾ। ਕਹਿੰਦਾ ਵੀ ਮਣ ਮਣ ਕਰਜ਼ਾ, ਕਦੇ ਪਿੰਡ 'ਚੋਂ ਕਿਸ ਤੋਂ ਲੱਖ ਫੜ ਲਿਆ, ਕਿਸ ਤੋਂ ਪੰਜਾਹ ਹਜ਼ਾਰ ਫੜ ਲਿਆ। ਹੁਣ ਪਿੰਡ ਦੇ ਲੋਕ ਵੀ ਘਰੇ ਗੇੜਾ ਮਾਰਿਆ ਕਰਨ, ਉੱਧਰੋਂ ਬੈਂਕ ਵਾਲੇ ਗੇੜੇ ਮਾਰਿਆ ਕਰਨ। ਕਹਿੰਦਾ ਫਿਰ ਛੇ ਕਿੱਲਿਆਂ 'ਚੋਂ ਮੇਰੇ ਪਿਓ ਨੇ ਕਹਿੰਦਾ ਚਾਰ ਕਿੱਲੇ ਜ਼ਮੀਨ ਵੇਚੀ ਬਈ, ਪਿੱਛੇ ਰਹਿ ਗਈ ਕਹਿੰਦਾ ਦੋ ਕਿੱਲੇ। ਕਹਿੰਦਾ ਚਾਰ ਕਿੱਲੇ ਵੇਚ ਵੂਚ ਕੇ ਬੈਂਕਾਂ ਦਾ ਲੈਣਾ ਦੇਣਾ ਦੇ ਦਿੱਤਾ। ਕਹਿੰਦਾ ਪਿੰਡ 'ਚ ਫਿਰ ਵੀ ਬਾਹਲੇ ਲੋਕਾਂ ਦੇ ਪੈਸੇ ਰਹਿ ਗਏ। ਕਹਿੰਦਾ ਚਲੋ ਜੀ ਇਹੋ ਜਿਹਾ ਟਾਈਮ ਆ ਗਿਆ, ਮੇਰੇ ਘਰੇ ਜਵਾਕ ਜੱਲਾ ਹੋ ਗਿਆ। ਕਹਿੰਦਾ ਕੇਰਾਂ ਮੈਂ ਜਵਾਕ ਚੰਗੇ ਸਕੂਲ 'ਚ ਪਾ ਦਿੱਤੇ, ਸਾਲ ਕੁ ਪੜ੍ਹਾਏ, ਕਹਿੰਦਾ ਉਸ ਤੋਂ ਮੇਰੇ ਹੱਥ ਖੜੇ ਹੋ ਗਏ। ਕਹਿੰਦਾ ਫਿਰ ਮੈਂ ਜਵਾਕ ਹਟਾ ਕੇ ਸਰਕਾਰੀ 'ਚ ਪਾ ਲਏ। ਕਹਿੰਦਾ ਦੋ ਕਿੱਲੇ ਰਹਿ ਗਈ ਸੀਗੀ। ਹੁਣ ਕਹਿੰਦਾ ਵੀ ਲੋਕ ਪੈਸੇ ਮੰਗਣ, ਕਿਹਦੀ ਵਿਆਜ ਮੋੜ ਦਿਆ ਕਰੀਏ, ਕਦੇ ਕਿਹਦੇ ਵਿਆਜ ਮੋੜ ਦਿਆ ਕਰੀਏ, ਮੂਲ ਉੱਥੇ ਖੜਾ ਰਵੇ। ਕਹਿੰਦਾ ਹੁਣ ਤੈਨੂੰ ਪਤਾ ਵੀ ਦੋ ਕਿੱਲੇ 'ਚ ਕਮਾਈ ਕਿੰਨੀ ਕੁ ਹੁੰਦੀ ਹੈ ਕਿਤੇ। ਕਹਿੰਦਾ ਵੀ ਭਰਾਵਾ ਜਮਾ ਡਾਮਾਡੋਲ ਹੋ ਗਿਆ ਕੰਮ। ਕਹਿੰਦਾ ਨਾ ਮੇਰੇ ਮੂੰਹ ਤੋਂ ਮੱਖੀ ਉੱਡੇ, ਨਾ ਮੇਰੀ ਮਾਂ ਦੇ ਮੂੰਹ ਤੋਂ ਮੱਖੀ ਉੱਡੇ, ਨਾ ਮੇਰੇ ਪਿਓ ਦੇ ਮੂੰਹ ਤੋਂ ਉੱਡੇ। ਕਹਿੰਦਾ ਫੇਰ ਅਸੀਂ ਉਹ ਪਿੰਡ ਵਾਲੀ ਕੋਠੀ ਵੇਚਤੀ। ਕੋਠੀ ਵੇਚ ਕੇ ਜਿਹੜਾ ਮਾੜਾ ਮੋਟਾ ਦੇ ਲੈਣਾ ਸੀ ਹੋਰ ਲਾਇਆ, ਫਿਰ ਆ ਕੇ ਖੇਤ 'ਚ ਘਰ ਪਾ ਲਿਆ, ਜਿਹੜੇ ਦੋ ਕਿੱਲੇ ਜ਼ਮੀਨ ਹੈਗੀ ਸਾਡੇ ਕੋਲੇ। ਕਹਿੰਦਾ ਬਈ ਹੁਣ ਇਹੋ ਜਿਹਾ ਟਾਈਮ ਆ ਗਿਆ ਕਿ ਕਿੱਥੇ ਐਡੀ ਵੱਡੀ ਕੋਠੀ ਸੀ, ਹੁਣ ਦੋ ਕਮਰਿਆਂ ਦਾ ਘਰ ਆ, ਨਾ ਕੋਈ ਘਰੇ ਏਸੀ, ਨਾ ਕੋਈ ਘਰੇ ਗੱਡੀ, ਨਾ ਕੋਈ ਘਰੇ ਟਰੈਕਟਰ, ਇੱਕ ਕਹਿੰਦਾ ਟੁੱਟਾ ਜਿਹਾ ਮੋਟਰਸਾਈਕਲ ਆ। ਕਹਿੰਦਾ ਵੀ ਹੁਣ ਮੈਂ ਕਿਸੇ ਦੁਕਾਨ ਤੇ ਲੱਗਾ ਪੰਦਰਾਂ ਹਜ਼ਾਰ ਰੁਪਏ ਨੌਕਰੀ ਤੇ। ਕਹਿੰਦਾ ਜਿਹੜੀ ਦੋ ਕਿੱਲੇ ਜ਼ਮੀਨ ਆ ਉਹਦੀ ਕਹਿੰਦਾ ਵੀ ਮੋਟਰ ਨਹੀਂ ਹੈਗੀ, ਉਹ ਕਦੇ ਪਾਣੀ ਕਿਹੜੇ ਗੁਆਂਢੀ ਤੋਂ ਮੰਗ, ਕਦੇ ਕਿਹੜੇ ਗੁਆਂਢੀ ਤੋਂ ਮੰਗ। ਕਹਿੰਦਾ ਉਹਨਾਂ ਦੀ ਵੀ ਅੱਖ ਹੈਗੀ ਵੀ ਵੇਚ ਦੇਣ ਤੇ ਸਿਆਪਾ ਲੈ ਜੇ। ਕਹਿੰਦਾ ਹਜੇ ਵੀ ਅਸੀਂ ਪਿੰਡ 'ਚ ਇੰਨੇ ਕੁ ਲੋਕਾਂ ਦੇ ਪੈਸੇ ਦੇਣੇ ਆ ਵੀ ਜੇ ਦੋ ਕਿੱਲੇ ਜ਼ਮੀਨ ਵੇਚਾਂ ਤਾਂ ਵੀ ਉਹ ਲੋਕਾਂ ਦਾ ਕਰਜ਼ਾ ਲਹਿੰਦਾ ਨਹੀਂਗਾ। ਤੇ ਕਹਿੰਦਾ ਵੀ ਮੇਰੀ ਅੱਖ ਉਦੋਂ ਖੁੱਲੀ ਸੀ ਜਾ ਕੇ ਜਦੋਂ ਕਹਿੰਦਾ ਮੇਰਾ ਵਿਆਹ ਹੋ ਗਿਆ, ਜਦੋਂ ਮੇਰੇ ਜਵਾਕ ਹੋ ਗਏ ਸੀਗੇ, ਵੀ ਸਾਡੇ ਨਾਲ ਆਹ ਕੀ ਬਣ ਗਿਆ। ਕਹਿੰਦਾ ਉਦੋਂ ਤੱਕ ਸਾਰੀ ਗੇਮ ਹੱਥੋਂ ਨਿਕਲ ਚੁੱਕੀ ਸੀ, ਸਾਰੀ ਖੇਡ ਕਹਿੰਦਾ ਖਿੱਲਰ ਚੁੱਕੀ ਸੀ। ਕਹਿੰਦਾ ਵੀ ਜਿਹੜੇ ਸਾਡੇ ਸ਼ਰੀਕੇ ਕਬੀਲੇ ਵਾਲੇ ਸੀਗੇ ਉਹਨਾਂ ਨੇ ਤਾਂ ਵੀਹ ਕਿੱਲੇ ਤੋਂ ਚਾਲੀ ਚਾਲੀ ਕਿੱਲੇ ਬਣਾ ਲਈ, ਤੇ ਕਹਿੰਦਾ ਅਸੀਂ ਤੀਹ ਕਿੱਲੇ ਤੋਂ ਅੱਜ ਦੋ ਕਿੱਲਿਆਂ ਤੇ ਆ ਗਏ। ਤੇ ਕਹਿੰਦਾ ਸਾਰਾ ਘਰ ਉਜਾੜਿਆ ਕਿਹਨੇ? ਕਹਿੰਦਾ ਮੇਰੀ ਮਾਂ ਦੀ ਟੌਰ ਸ਼ਕੀਨੀ ਨੇ, ਕਿਉਂਕਿ ਮੇਰੇ ਨਾਨਕੇ ਫੁਕਰੇ ਸੀ, ਗਾਂਹ ਮੇਰੀ ਮਾਂ ਫੁਕਰੀ, ਉਹੋ ਜਿਹਾ ਮੇਰਾ ਪਿਓ ਪਿੱਛੇ ਹੋ ਗਿਆ। ਕਹਿੰਦਾ ਉਹੀ ਘਰ 'ਚ ਮਾਹੌਲ ਮੈਂ ਵੇਖਿਆ, ਉਹਨਾਂ ਪੈਰਾਂ ਤੇ ਕਹਿੰਦਾ ਬਾਈ ਮੈਂ ਤੁਰ ਪਿਆ। ਤੇ ਕਹਿੰਦਾ ਜਿਹੜੇ ਮੇਰੇ ਨਾਨਕੇ ਸੀਗੇ ਉਹਨਾਂ ਕੋਲ ਸੱਠ ਕਿੱਲੇ ਸੀ, ਉਹ ਸੱਠ ਕਿੱਲੇ ਵੇਚ ਕੇ ਕਹਿੰਦਾ ਗਿਆਰਾਂ ਕਿੱਲੇ ਰਹਿ ਗਈ। ਉਹ ਵੀ ਕਹਿੰਦਾ ਗਿਆਰਾਂ ਕਿੱਲੇ ਤਾਂ ਰਹਿ ਗਈ ਕਿਉਂਕਿ ਮੇਰੇ ਮਾਮਿਆਂ ਦੇ ਮੁੰਡੇ ਕੁੜੀਆਂ ਕਹਿੰਦਾ ਉਹ ਕੋਈ ਆਈਲੈਟਸ ਕਰ ਕੁਰ ਕੇ ਬਾਹਰ ਨਿਕਲ ਗਏ, ਕੋਈ ਇੰਗਲੈਂਡ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ, ਉਹ ਬਾਹਰ ਜਾ ਕੇ ਸੈੱਟ ਹੋ ਗਏ। ਕਹਿੰਦਾ ਗਿਆਰਾਂ ਕਿੱਲੇ ਵੀ ਤਾਂ ਬਚ ਗਈ। ਕਹਿੰਦਾ ਬਈ ਹੁਣ ਨਾ ਤਾਂ ਨਾਨਕੇ ਮੇਰਾ ਹਾਲ ਪੁੱਛਦੇ ਆ, ਨਾ ਸ਼ਰੀਕਾ ਕਬੀਲਾ ਪੁੱਛਦਾ। ਕਹਿੰਦਾ ਹੁਣ ਸਾਰੇ ਰਿਸ਼ਤੇਦਾਰ ਪਾਸਾ ਵੱਟ ਗਏ। ਤੇ ਕਹਿੰਦਾ ਵੀ ਹੁਣ ਮੈਨੂੰ ਪਤਾ ਵੀ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ। ਕਹਿੰਦਾ ਹੁਣ ਕਈ ਵਾਰੀ ਐਂ ਜੀ ਕਰਦਾ ਵੀ ਯਾਰ ਦਵਾਈ ਪੀ ਕੇ ਦੁਨੀਆ ਨੂੰ ਅਲਵਿਦਾ ਕਹਿ ਜਾਂ। ਕਹਿੰਦਾ ਫਿਰ ਉਹਨਾਂ ਦੇ ਨਿੱਕੇ ਨਿੱਕੇ ਜਵਾਕਾਂ ਦੇ ਮੂੰਹ ਵੱਲ ਦੇਖਣਾ ਪੈਂਦਾ। ਕਹਿੰਦਾ ਹੁਣ ਦਿਮਾਗ ਤੇ ਵੀ ਟੈਨਸ਼ਨ ਰਹਿੰਦੀ ਵੀ ਮੇਰੇ ਨਿੱਕੇ ਨਿੱਕੇ ਜਵਾਕ ਕੱਲ੍ਹ ਨੂੰ ਕੀ ਖਾਣਗੇ, ਕੀ ਕਰਨਗੇ, ਕਿਵੇਂ ਇਹਨਾਂ ਨੂੰ ਵਿਆਹੂੰਗਾ। ਕਹਿੰਦਾ ਬਾਈ ਕੋਈ ਸਮਝ ਨਹੀਂ ਆਉਂਦੀ। ਬਾਈ ਚਾਹੁੰਦੇ ਸਾਡੀ ਇਹ ਘਰ ਦੀ ਸਟੋਰੀ ਲੋਕਾਂ ਨੂੰ ਜ਼ਰੂਰ ਸੁਣਾਈ ਵੀ ਲੋੜ ਤੋਂ ਵੱਧ ਕੇ ਖਰਚਾ, ਲੋੜ ਤੋਂ ਵੱਧ ਕੇ ਖਰਚੀਲੀ ਜਨਾਨੀ ਘਰ ਨੂੰ ਲੈ ਬਹਿੰਦੀ ਹੈ। ਕਹਿੰਦਾ ਜਿਵੇਂ ਮੇਰੀ ਮਾਂ ਸਾਡੇ ਘਰ ਨੂੰ ਲੈ ਬੈਠੀ। ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਵੱਧ ਤੋਂ ਲੋਕ ਸੁਚੇਤ ਹੋਣ ਕਿ ਭਰਾਵੋ, ਲੋੜ ਤੋਂ ਜ਼ਿਆਦਾ ਖਰਚਾ ਘਰ ਉਜਾੜ ਦਿੰਦਾ, ਘਰ ਪੱਟ ਦਿੰਦਾ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ, ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।